Gurpreet Gogi ਨੇ ਕੱਲ ਆਪਣੇ ਹੀ ਨਾਂ ਵਾਲੇ ਨੀਂਹ ਪੱਥਰ ਕਹਿੰਦੇ ਤੁੜਵਾ ਦਿੱਤੇ, ਤੇ ਇਹਦੇ ਵਿੱਚ ਕਈ ਚੀਜ਼ਾਂ ਜੀਆਂ ਜ਼ਾਹਿਰ ਹੁੰਦੀਆਂ ਨੇ, ਉਹ ਵੀ ਕੁਝ ਜ਼ਾਹਿਰ ਕਰਨਾ ਚਾਹੁੰਦੇ ਆ। ਕੀ ਲੁਕਿਆ ਲੁਕਿਆ ਜਾਂ ਕੁਝ ਵਿੱਚੋਂ ਨਿਕਲ ਰਿਹਾ ਜੀ? ਕਾਹਦਾ ਸ਼ਿਕਵਾ ਦਿਖਾ ਰਹੇ ਨੇ ਉਹ?
ਇਹ ਦੇਖੋ, ਸ਼ਿਕਵਾ ਕੀ ਆ ਕਿ ਉੱਥੇ ਕੁਝ ਸੱਜਣ ਅੱਗੇ ਲੱਗੇ ਸੀਗੇ, ਅਮਿਤੋਜ ਮਾਨ, ਲੱਖਾ ਸਿਧਾਣਾ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਵਾਤਾਵਰਨ ਪ੍ਰੇਮੀ ਆ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ, ਮੈਨੂੰ ਮਤਲਬ ਕਿ ਯਾਦ ਹੀ ਨਹੀਂ, ਤੇ <laughs> ਮੈਂ ਤਾਂ ਮੇਨ ਮੇਨ ਜਿਹੜੇ ਮੇਰੇ ਜ਼ੁਬਾਨ ਤੇ ਚੜੇ ਆ, ਕੋਈ ਗੁੱਸਾ ਨਾ ਕਰੇ, ਕਿਉਂਕਿ ਬਹੁਤ ਨਾਮ ਫੇਮਸ ਹੋਣ ਤੋਂ ਇਲਾਵਾ ਜਿਹੜੇ ਆ ਕੰਮ ਕਰਨ ਵਾਲੇ ਹੋਰ ਨਾਮ ਵੀ ਹੁੰਦੇ ਆ ਜੀ।
ਜੀ ਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਉਹ ਜੁੜੇ ਹੁੰਦੇ, ਬਿਲਕੁਲ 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 ਬਿਲਕੁਲ।
ਤਾਂ ਇਹਨਾਂ ਨੇ ਇੱਕ ਉੱਥੇ ਮੁਹਿੰਮ ਜਿਹੜੀ ਵਿੱਢੀ ਆ ਕਿ ਬਈ ਇਹਦਾ ਕੁਝ ਕਰੀਏ।
ਜੀ। ਹੂੰ
ਹੁਣ ਗੋਗੀ ਹੋਰਾਂ ਨੂੰ ਪਤਾ ਕਿ ਕੱਲ ਨੂੰ ਜੇ ਮੰਨ ਲਓ ਇੱਥੇ ਉੱਥੇ ਮੋਰਚਾ ਲੱਗ ਜਾਣਾ, ਅੱਜ ਨਹੀਂ ਕੱਲ,
ਹੂੰ। ਜੀ।
ਜਿਹੜਾ ਕੰਮ ਚੱਕਿਆ ਜਾਂਦਾ ਨਾ ਉਹ ਤੁਹਾਨੂੰ ਪਤਾ ਹੀ ਹੈ ਕਿ ਫਿਰ ਪੰਜਾਬੀ ਫਿਰ ਉਹਦੀ ਜ਼ਿਆਦਾ ਹੀ ਟੈਨਸ਼ਨ ਲੈ ਲੈ ਲੈਂਦੇ ਨੇ।
ਹੂੰ। ਉਹ ਕਿਹੜਾ ਹਿੱਲ ਜੇ ਤੇ ਫਿਰ ਹਿੱਲ ਜਾਣਾ ਹੈ। ਜੀ
ਹੁਣ ਇਹਨਾਂ ਨੂੰ ਜਦੋਂ ਪਤਾ ਲੱਗਾ ਤੇ ਇਹਨਾਂ ਨੇ ਉਹ ਚੱਕੀ ਗੈਂਤੀ ਜੀ, ਬੇਲਚਾ ਜਿਹਾ, ਧਾੜ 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 ਜਾ ਕੇ ਤੇ ਨੀਂਹ ਪੱਥਰ।
ਜੀ। ਹੂੰ।
ਵੈਸੇ ਨਾ ਮੈਂ ਕਿਤੇ ਪੜ੍ਹਿਆ ਸੀਗਾ ਕਿ ਜਿਹੜਾ ਇਸ ਤਰ੍ਹਾਂ ਦਾ ਨੀਂਹ ਪੱਥਰ ਹੁੰਦਾ ਹੈ ਨਾ, ਉਹ ਪਬਲਿਕ ਪ੍ਰਾਪਰਟੀ 'ਚ ਆਉਂਦਾ ਤੇ ਉਹਨੂੰ ਡੈਮੇਜ ਕਰਨ ਦਾ ਕੇਸ ਵੀ ਬਣ ਜਾਂਦਾ ਹੈ।
ਜੀ। ਹਾਂ ਜੀ।
ਗੋਗੀ ਸਾਹਿਬ ਤੇ ਕਿਤੇ ਹੋਰ ਨਾ ਸਿਆਪਾ ਕੋਈ ਖੜਾ ਹੋ ਜਾਵੇ। ਤਾਂ ਮਤਲਬ ਕਿ ਉਹ ਉਸੇ ਤਰ੍ਹਾਂ ਦਾ ਹੀ ਨੀਂਹ ਪੱਥਰ ਸੀਗਾ ਜਿਸ ਤਰ੍ਹਾਂ ਦਾ ਇਹ ਮਸਲਾ ਹੈ।
ਜੀ।
ਖੁਦ ਮਾਨ ਸਾਹਿਬ ਵਾਹਵਾ ਸਮਾਂ ਹੋ ਗਿਆ ਹੁਣ ਤਾਂ, ਤੇ ਉਦੋਂ ਕਹਿ ਚੁੱਕੇ ਸੀਗੇ ਕਿ ਬਸ ਸਾਨੂੰ ਇੱਕ ਸਾਲ ਦੇ ਦਿਓ, ਬੁੱਢੇ ਨਾਲੇ ਦਾ ਪਾਣੀ ਤੇ ਪੀਣ ਜੋਗਾ ਕਰ ਦਿਆਂਗੇ।
ਹੂੰ ਹੂੰ। ਜੀ।
ਉਹ ਗੱਲਾਂ ਸਾਰੀਆਂ ਝੂਠੀਆਂ ਪੈ ਗਈਆਂ ਨੇ। ਤਾਂ ਗੋਗੀ ਸਾਹਿਬ ਨੇ ਜਿਹੜਾ ਕੀਤਾ, ਇਹ ਕਿਤੇ ਨਾ ਕਿਤੇ ਨਿਰਾਸ਼ਤਾ ਤੇ ਹੈ ਅੰਦਰ ਖਾਤੇ।
ਹੂੰ ਬਿਲਕੁਲ ਜੀ।
ਵੇਖੋ, ਗੱਲ ਇਹ ਆ ਕਿ ਸਰਕਾਰ ਜਿਹੜੀ ਆ ਨਾ, ਉਹਦੇ ਵਿੱਚ ਜੋ ਹਿੱਸੇਦਾਰ ਨੇ,
ਜੀ।
ਆਪਾਂ ਸਟੇਕ ਹੋਲਡਰ ਕਹਿ ਲਈਏ, ਵਿਧਾਇਕ ਨੇ ਜਾਂ ਮੰਤਰੀ ਨੇ,
ਹੂੰ। ਜੀ ਜੀ ਜੀ।
ਚੇਅਰਮੈਨ ਆ ਜਾਂ ਛੋਟੇ ਲੀਡਰ ਜਿਹੜੇ ਕਤਾਰ 'ਚ ਆ, ਉਹਨਾਂ 'ਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੱਕ ਬੇਚੈਨੀ ਹੈਗੀ ਆ, ਕੰਮ ਠੀਕ ਢੰਗ ਨਾਲ ਨਹੀਂ ਹੋ ਪਾ ਰਿਹਾ।
ਜੀ। ਨਹੀਂ ਹੋ ਰਿਹਾ, ਬਿਲਕੁਲ।
ਇਹ ਤੁਸੀਂ ਸੱਤਾਧਾਰੀਆਂ ਨਾਲ ਇਹ ਨਹੀਂ ਆ, ਮਤਲਬ ਕਿ ਜੇ ਤੁਸੀਂ ਵੱਡੇ ਲੀਡਰ ਦੇ ਨਾਲ ਵੀ ਕਿਤੇ ਬੈਠੋ ਜਿੱਥੇ ਤੁਹਾਡਾ ਯਕੀਨ ਹੈ, ਤੁਹਾਡੀ ਕਿਤੇ ਨੇੜਤਾ ਹੈ, ਉਹ ਆਫ the record ਤੁਹਾਨੂੰ ਬਹੁਤ ਕੁਝ ਦੱਸ ਦੇਣਗੇ।
ਹੂੰ। ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਐਸਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਕਿ ਜੇ ਦਿੱਲੀ ਵਾਲਾ ਇਲੈਕਸ਼ਨ ਜਿੱਤ ਗਏ ਕੇਜਰੀਵਾਲ ਹੋਰੀ, ਜੋ ਕਿ ਜਿੱਤਣ ਦੀ ਸੰਭਾਵਨਾ ਹੈ, ਉਸ ਤੋਂ ਬਾਅਦ ਇਸ ਤਰ੍ਹਾਂ ਦੇ ਗੋਗੀ ਤੁਹਾਨੂੰ ਕਈ ਵੇਖਣ ਨੂੰ ਮਿਲ ਜਾਣਗੇ, ਕਿਉਂਕਿ ਇਹ ਗੱਲ ਚੱਲਦੀ ਆ ਕਿ ਮਾਨ ਸਾਹਿਬ ਸਤਾਈ ਤੱਕ ਨਹੀਂ ਪਹੁੰਚਣਗੇ, ਉਸ ਤੋਂ ਪਹਿਲਾਂ ਉਹਨਾਂ ਨੂੰ ਰਿਪਲੇਸ ਕੀਤਾ ਜਾ ਸਕਦਾ ਹੈ।
ਜੀ। ਹੂੰ ਹੂੰ ਹੂੰ। ਬਿਲਕੁਲ ਸਹੀ ਗੱਲ। ਜੀ। ਹੂੰ।
ਤਾਂ ਉਹ ਉਹ ਚੀਜ਼ਾਂ ਫਿਰ ਆਧਾਰ ਤੇ ਇਦਾਂ ਹੀ ਬਣਦੀਆਂ ਹੁੰਦੀਆਂ, ਕਦੇ ਕੁੰਵਰ ਵਿਜੇ ਪ੍ਰਤਾਪ ਸਿੰਘ, ਕਦੇ ਗੋਗੀ, ਕਦੇ ਕੋਈ।
ਬਿਲਕੁਲ। ਹਾਂ ਹਾਂ ਹਾਂ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੋਈ ਹੋਰ ਵੀ ਆ ਸਕਦੇ, ਜੇਕਰ ਇਸ ਤਰ੍ਹਾਂ ਉਹਨਾਂ ਨੇ ਕਰਨਾ ਹੋਇਆ ਤਾਂ ਫਿਰ ਤੇ ਕਈਆਂ ਦੇ ਹੱਥਾਂ 'ਚ ਤੁਸੀਂ ਆ ਬੇਲਚੇ ਬੁਲਚੇ ਜੇ ਦੇਖੋਗੇ ਤੁਸੀਂ
ਹੂੰ। ਕਾਰਨ ਕਾਰਨ ਬਣਦੇ ਆ। ਜੀ ਜੀ ਜੀ। ਰਾਜਨੀਤੀ ਦੇ ਵਿੱਚ ਵੀ ਬੜੀ ਰਾਜਨੀਤੀ ਹੈ ਨਾ, ਪਿੱਛੇ ਦੀ ਪਿੱਛੇ।
ਹੈਗੀ ਆ ਸਰ। ਅਸਲੀ ਰਾਜਨੀਤੀ ਤਾਂ ਅੰਦਰ ਦੀ ਹੁੰਦੀ ਹੈ ਨਾ, ਬਾਹਰ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਉਹ ਆਂਦੇ ਹੁੰਦੇ ਨਾ ice of Ki tip of iceberg, ਉਹ ਆ ਤੋਂਦਾ ਤੇ ਥੱਲੇ ਹੀ ਹੁੰਦਾ।
ਜੀ, ਬਿਲਕੁਲ। ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਦੇਖੋ ਗੱਲ ਇਹ ਆ ਕਿ ਹੁਣ ਤੁਸੀਂ, ਮੈਂ ਇੱਕ ਮਿਸਾਲ ਦਿੰਦਾ ਕਿ ਇਹਨਾਂ ਤੋਂ ਜਿਹੜੇ ਉਹ ਸੂਚਨਾ ਕਮਿਸ਼ਨਰ ਸੀ ਉਹ ਨਹੀਂ ਸੀ ਲੱਗ ਰਹੇ।
ਜੀ ਜੀ
ਉਹ ਇੱਕ ਮੁੰਡਾ ਲਾਅ ਦਾ ਸਟੂਡੈਂਟ ਹੈ ਸਾਡਾ, ਚਲੋ ਜਾਣਕਾਰ ਹੈ, ਉਹਨਾਂ ਦੇ ਸਪੁੱਤਰ ਹੈ, ਉਹਨੇ ਪਟੀਸ਼ਨ ਪਾਈ ਪਟੀਸ਼ਨ ਪਾਈ ਤੇ ਹਾਈ ਕੋਰਟ ਨੇ ਖਿੱਚਿਆ, ਅਪੁਆਇੰਟ ਕੀਤੇ।
ਜੀ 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 ਜੀ। ਹੂੰ।
ਤੁਸੀਂ ਵੇਖੋ ਕਿ ਪੰਜਾਬ ਰਾਜ ਜੋ ਅਨੁਸੂਚਿਤ ਜਾਤੀ ਕਮਿਸ਼ਨ ਆ ਉਹ ਵੀ ਖਾਲੀ ਪਿਆ।
ਜੀ ਜੀ ਜੀ। ਬਿਲਕੁਲ।
ਮਤਲਬ ਕਿ ਇਸ ਤਰ੍ਹਾਂ ਇਹ ਹੈ ਕਿ ਜਿਹੜੇ ਬੰਦਿਆਂ ਨੇ ਕੰਮ ਕੀਤਾ ਹੁੰਦਾ, ਜੋ ਬੰਦੇ ਸਮਝਦੇ ਆ ਕਿ ਅਸੀਂ ਯਾਰ ਹੈਗੇ ਆ ਦਾਅਵੇਦਾਰ, ਜਦੋਂ ਅਣਦੇਖੀ ਹੁੰਦੀ ਆ, ਬਦਲੀਆਂ ਨਹੀਂ ਹੋ ਰਹੀਆਂ।
ਜੀ।
ਇਹ ਇਹਨਾਂ ਦੇ ਮਤਲਬ ਕਿ ਤੁਸੀਂ ਜੇ ਦੇਖੋਗੇ ਤੇ ਪੰਜ ਸੱਤ ਬਦਲੀਆਂ ਵੀ ਜੇ ਕੋਈ ਲੈ ਕੇ ਜਾਂਦਾ ਨਾ, ਵੱਡਾ ਲੀਡਰ, ਛੋਟਾ ਨਹੀਂ, ਉਹ ਵੀ ਕਈ ਵਾਰ ਫਸ ਜਾਂਦੀਆਂ ਨੇ ਸਭ।
ਹਾਂਜੀ ਹਾਂਜੀ ਜੀ। ਹੂੰ।
ਸੋ ਇਸ ਤਰ੍ਹਾਂ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਅੰਦਰ ਖਾਤੇ ਜੋ ਚੱਲਦਾ ਹੈ ਸਭ, ਤਾਂ ਉਹਦਾ ਫਿਰ ਕਿਤੇ ਵਿਖਾਵਾ ਵੀ ਹੋ ਜਾਂਦਾ, ਪ੍ਰਗਟਾਵਾ ਵੀ ਹੋ ਜਾਂਦਾ।
ਜੀ। ਹੂੰ ਹੂੰ।
ਸੋ ਗੋਗੀ ਸਾਹਿਬ ਔਰ ਇਹ ਇਹਨਾਂ ਨੇ ਤੁਹਾਨੂੰ ਮੈਂ ਦੱਸੀ ਜਾਂਦਾ ਕਿ ਜਿਵੇਂ ਜਿਵੇਂ ਸਮਾਂ ਬੀਤੇਗਾ, ਐਂਟੀ ਇਨਕੰਬੈਂਸੀ ਜੇਕਰ ਵੱਧਦੀ ਗਈ ਤਾਂ ਇਦਾਂ ਹੀ ਕਰਨਾ, ਹਰੇਕ ਨੇ ਆਪਦੀ ਜਿਹੜੀ ਚਮੜੀ ਉਹ ਬਚਾਉਣੀ ਆ ਕਿ ਮੈਂ ਲੋਕਾਂ 'ਚ ਜਾਣਾ ਭਾਈ ਸਾਹਿਬ।
ਜੀ। ਬਿਲਕੁਲ ਬਿਲਕੁਲ। ਜੀ ਜੀ ਜੀ। ਉਹਨਾਂ ਨੂੰ ਪਤਾ ਵੀ ਕੱਲ੍ਹ ਨੂੰ ਅਸੀਂ ਤਾਂ ਜਾਣਾ, ਇਹ ਸਰਕਾਰ ਨੇ ਤਾਂ ਲੰਘ ਜਾਣਾ, ਫਿਰ ਅਸੀਂ ਖੜ੍ਹੇ ਰਹਿਣਾ ਇੱਥੇ।
ਹਾਂਜੀ ਹਾਂਜੀ ਜੀ ਸਾਹਿਬ
ਜੀ, ਬਿੱਕਰ ਜੀ ਕਹਿ ਰਹੇ ਨੇ ਕਿ ਕਹਿੰਦੇ ਬੁੱਢੇ ਨਾਲੇ ਵਾਲੇ ਕੇਸ ਦੇ ਵਿੱਚ ਸਰਕਾਰ ਵਿਰੁੱਧ ਹੋਏ ਵਿਖਾਵੇ 'ਚ ਰਾਜਸਥਾਨ ਵੀ ਸ਼ਾਮਲ ਹੋਇਆ ਸੀ ਕਹਿੰਦੇ।
ਜੀ।
ਜੀ, ਕੁਲਵੰਤ ਜੀ ਕਹਿ ਰਹੇ ਨੇ ਕਿ ਕਿਸਾਨ ਆਗੂ ਦਰਸ਼ਨਪਾਲ, ਬਲਵੀਰ ਸਿੰਘ ਰਾਜੇਵਾਲ, ਬਲਦੇਵ ਸਿੰਘ ਸਰਸਾ ਵੀ ਆਏ ਸੀਗੇ ਰੋਸ ਮਾਰਚ ਦੇ ਵਿੱਚ ਚੌਵੀ ਅਗਸਤ ਨੂੰ। ਰਣਜੀਤ ਤੂਰ ਜੀ ਕਹਿ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਕਿਸੇ ਪੁਰਾਣੇ ਕੇਸ ਦੇ ਵਿੱਚ ਸੰਮਣ ਜਾਰੀ ਹੋਇਆ, ਇਹਦੀ ਕੋਈ ਜਾਣਕਾਰੀ ਦਿਓ।
ਦੇਖੋ ਉਹ ਨਾ ਕੋਈ ਮਾਮਲਾ ਸੀ ਇਸ ਤਰ੍ਹਾਂ ਦਾ ਕਿ ਉਹਦੇ 'ਚ ਉਹ ਵੀ ਮਾਮਲਾ ਸਹੁਰੇ ਜਵਾਈ ਦਾ ਸੀ।
ਜੀ
ਜਵਾਈ ਨੂੰ ਫਸਾਉਣ ਵਾਸਤੇ ਸਹੁਰੇ ਨੇ ਕੋਈ ਐਸੀ ਕਹਾਣੀ ਘੜੀ, ਜਿੰਨੀ ਕੁ ਮੈਨੂੰ ਯਾਦ ਹੈ, ਕਿ ਕੋਈ ਔਰਤ ਸੀ, ਉਹਨੂੰ ਮਾਰ ਕੇ ਉਹਦਾ ਸਿਰ ਵੱਖ ਕਰਕੇ ਆਪਦੀ ਧੀ ਵਰਗੇ ਲੀੜੇ ਪਹਿਨਾ ਦਿੱਤੇ ਗਏ, ਤੇ ਜਿਹੜਾ ਬੰਦਾ ਸੀ, ਜਵਾਈ ਸੀ ਜਿਹੜਾ, ਕੋਈ ਰੌਲਾ ਚੱਲਦਾ ਹੋਏਗਾ, ਇਹ ਗੱਲ ਪੁਰਾਣੀ ਆ, ਖਾਸੀ ਪੁਰਾਣੀ ਆ।
ਜੀ। ਹੂੰ। ਹਾਂਜੀ।
ਤਾਂ ਫਿਰ ਉਹਨੂੰ ਥਾਣਿਆਂ 'ਚ ਰੱਖ ਕੇ ਟੌਰਚਰ ਕੀਤਾ ਗਿਆ ਉਸ ਵੇਲੇ, ਕਿਉਂਕਿ ਸਹੁਰਾ ਜਿਹੜਾ ਸੀ ਉਹ ਰਸੂਖਦਾਰ ਸੀ।
ਹੂੰ। ਜੀ। ਹੂੰ।
ਉਸ ਮਾਮਲੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਸਮਨਿੰਗ ਹੋਈ ਹੈ। ਦੇਖੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਦਾ ਜੀ, ਤਾਂ ਐਸਾ ਨਹੀਂ ਹੈ, ਕਿਉਂਕਿ ਜਦੋਂ ਰਿਟਾਇਰ ਹੋ ਜਾਂਦੇ ਨੇ ਅਫਸਰ, ਉਹ ਜਿਹੜੀਆਂ ਸੁਣਵਾਈਆਂ ਚੱਲਦੀਆਂ ਹੁੰਦੀਆਂ, ਉਹ ਪ੍ਰੋਸੀਡਿੰਗ ਦੇ ਵਿੱਚ ਕਈ ਵਾਰ ਜ਼ਰੂਰਤ ਪੈ ਜਾਂਦੀ ਹੈ।
ਉਹ ਨਿੱਜੀ ਮਸਲੇ ਦੇ ਵਿੱਚ ਹੋਇਆ। ਜੀ। ਹੂੰ। ਜੀ ਜੀ ਜੀ।
ਸੋ ਬਾਕੀ ਦੇਖਦੇ ਹਾਂ ਇਸ ਮਾਮਲੇ 'ਚ ਕੀ ਅੱਗੇ ਚੱਲਦਾ, ਤਾਂ ਹੋ ਸਕਦਾ ਕੋਈ ਗਵਾਹੀ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ ਇਹਨਾਂ ਦੀ।
ਹੂੰ ਹੂੰ। ਜੀ ਜੀ ਜੀ। ਮਿੰਟੂ ਜੀ, ਜਾਂਦੇ ਜਾਂਦੇ ਆਪਾਂ ਇੱਕ ਹੋਰ ਖਬਰ ਕਰ ਲਈਏ ਜੀ। ਖਿਡਾਰੀਆਂ ਵਾਲੀ, ਖਿਡਾਰੀਆਂ ਨਾਲ ਜੁੜੀ ਹੋਈ ਖਬਰ ਹੈ। ਕਹਿੰਦੇ ਕਿ ਖਿਡਾਰੀਆਂ ਨੇ ਖੇਡਣ ਜਾਣਾ ਹੈ ਤੇ ਖਰਚੇ ਖੁਰਚੇ ਸਰਕਾਰ ਵੱਲੋਂ ਦਿੱਤੇ ਨਹੀਂ ਜਾ ਰਹੇ, ਆਪ ਦੇ ਖਰਚਿਆਂ ਤੇ ਖਿਡਾਰੀ ਚੱਲੇ ਨੇ।
ਬਿਲਕੁਲ ਉਹੀ ਸਰਕਾਰ ਦੀ ਗੱਲ ਆਪਾਂ ਕਰ ਰਹੇ ਹਾਂ ਤਾਂ ਹਾਲੇ ਹੁਣ ਤੋਂ ਥੋੜੇ ਦਿਨ ਪਹਿਲਾਂ ਤੇ ਆਪਾਂ ਜਸ਼ਨ ਮਨਾ ਕੇ ਹਟੇ ਹਾਂ, ਵੱਡੀਆਂ ਵੱਡੀਆਂ ਗੱਲਾਂ ਕਰਕੇ ਹਟੇ ਹਾਂ।
ਹੂੰ। ਹੂੰ। ਜੀ।
ਸਾਡੀ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਦੇਖ ਲਓ ਸਾਹਿਬ ਕਿ ਜੋ ਸਾਡੀ ਇੱਕ ਤਾਂ ਹੁੰਦੀ ਆ ਨਾ, ਸਾਡੀ ਨੈਸ਼ਨਲ ਲੈਵਲ ਤੇ ਹੁੰਦੀ ਆ ਫੈਡਰੇਸ਼ਨ ਖੇਡਾਂ ਦੀ, ਇੱਕ ਹੁੰਦੀ ਆ ਸੂਬਾਈ ਪੱਧਰ ਤੇ, ਰਾਜ ਪੱਧਰੀ ਇੱਕ ਬਾਡੀ ਹੁੰਦੀ ਆ।
ਜੀ। ਹੂੰ ਹੂੰ। ਹੂੰ। ਜੀ, ਰਾਜ ਪੱਧਰੀ
ਜਿਹੜੀ ਸਾਡੀ ਉਹ ਐਥਲੈਟਿਕਸ ਵਾਲੀ ਫੈਡਰੇਸ਼ਨ ਆ, ਉਹਨਾਂ ਦਾ ਜਿਹੜਾ ਚੋਣ ਚੁਣ ਕੇ ਟਾਈਮ ਸੀ ਉਹ ਪਿਛਲੇ ਸਾਲ ਖਤਮ ਹੋ ਗਿਆ।
ਜੀ ਹੂੰ।
ਤੁਸੀਂ ਹਿਸਾਬ ਲਾ ਲਓ ਕਿ ਇਹਨਾਂ ਨੇ ਬਾਡੀ ਦੀਆਂ ਚੋਣਾਂ ਹੀ ਨਹੀਂ ਕਰਵਾਈਆਂ।
ਚੋਣਾਂ ਹੀ ਨਹੀਂ ਕਰਾਈਆਂ ਜੀ।
ਜਦੋਂ ਤੁਹਾਡੀ ਬਾਡੀ ਹੋਂਦ 'ਚ ਹੀ ਹੈ ਨਹੀਂ ਕਿ ਤੇ ਫਿਰ ਖਿਡਾਰੀਆਂ ਦਾ ਖਿਆਲ ਕਿਹਨੇ ਰੱਖਣਾ?
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਉਹੀ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਇੱਥੇ ਸੰਗਰੂਰ, ਉੱਥੇ ਵੀ ਖਰਚਾ ਵਰਚਾ ਜਿਹੜਾ ਸੀ ਉਹ ਲੋਕਲ ਕਮੇਟੀਆਂ ਨੇ ਆਪਦਾ ਹਾਂਜੀ ਅਫੋਰਡ ਕੀਤਾ।
ਜੀ, ਕੀਤਾ ਰਲ ਮਿਲ ਕੇ।
ਹੁਣ ਇਹਨਾਂ ਨੇ ਜਾਣਾ ਸੀ ਨੈਸ਼ਨਲ, ਨੈਸ਼ਨਲ ਹੈਗੀ ਹੈ ਸ਼ਾਇਦ ਬੰਗਲੌਰ 'ਚ, ਤੇ ਉਹਦੇ 'ਚ ਹੁਣ ਇਹ ਰੱਟਾ ਹੈ ਕਿ ਉਹ ਖਿਡਾਰੀ ਆਪਣੇ ਦਮ ਤੇ ਜਾ ਕੇ ਉੱਥੇ ਖੇਡ ਕੇ ਆਉਣਗੇ।
ਜੀ, ਬੰਗਲੌਰ ਦੇ ਵਿੱਚ ਜੀ।
ਹਾਲਾਂਕਿ ਜਿਹੜੇ ਇੱਥੋਂ ਵਾਲੀ ਫੈਡਰੇਸ਼ਨ ਦੇ ਸਾਬਕਾ ਮੁਖੀ ਆ ਉਹ ਕਹੀ ਜਾਂਦੇ ਨਹੀਂ ਨਹੀਂ ਮੇਰੀ ਜ਼ਿੰਮੇਵਾਰੀ ਆ, ਮੇਰੀ ਗਰੰਟੀ ਆ, ਕਿਤੇ ਗਰੰਟੀਆਂ ਬੜੀਆਂ ਦਿੰਦੇ ਨੇ ਇਹ ਸਰਕਾਰ 'ਚ, ਤੁਹਾਨੂੰ ਪਤਾ ਹੀ ਆ।
ਹੂੰ। ਜੀ। ਹੂੰ ਹੂੰ।
ਤਾਂ ਗੱਲ ਇਹ ਆ ਕਿ ਸਰਕਾਰ ਦਾ ਹੁਣ ਧਿਆਨ ਪਤਾ ਨਹੀਂ ਕਿੱਧਰ ਆ, ਕਿ ਇੱਕ ਪਾਸੇ ਤੇ ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਇਦਾਂ ਸਿੱਧ ਕਰਨ ਦਾ ਯਤਨ ਕਰਦੇ ਹੋ ਕਿ ਦੂਸਰੇ ਨਵੀਨ ਪਟਨਾਇਕ ਤੁਸੀਂ ਹੋ, ਵੀ ਜਿੰਨਾ ਤੁਹਾਨੂੰ ਖੇਡਾਂ ਬਾਰੇ ਜਾਣਕਾਰੀ ਜਾਂ ਪ੍ਰੇਮ ਆ ਉਹਨਾਂ ਕਿਸੇ ਨੂੰ ਹੈ ਨਹੀਂ ਹੈ ਸਿਆਸਤਦਾਨ ਨੂੰ।
ਜੀ। ਹੂੰ। ਹੈ ਨਹੀਂ ਜੀ। ਹੂੰ।
ਕਦੇ ਉਹਨੂੰ ਫੋਨ ਲਾ ਲਿਆ, ਕਦੇ ਹਰਮਨਪ੍ਰੀਤ ਨੂੰ, ਐ ਨਹੀਂ ਐ ਖੇਡ। ਤੇ ਦੂਸਰੇ ਪਾਸੇ ਆਹ ਗੱਲਾਂ ਸਿੱਧ ਕਰਦੀਆਂ ਨੇ।
ਹੂੰ। ਜਿਹੜੇ ਤੁਹਾਡੇ ਫਰਜ਼ ਹੈ ਉਹ ਤੁਸੀਂ ਨਿਭਾ ਨਹੀਂ ਰਹੇ।
ਜੀ ਜੀ।